ਜੀ ਸਾਨੂੰ ਆਂਹਦੇ ਮੁਆਵਜ਼ਾ ਦੇ ਦਿਆਂਗੇ 15 ਦਿਨਾਂ ਦੇ ਵਿੱਚ ਵਿੱਚ। ਹਜੇ ਤਾਈਂ ਸਾਡਾ ਤਾਂ ਗਰਦੌਰੀਆਂ 'ਚ ਹੀ ਤੁਰਿਆ ਫਿਰਦਾ, ਪਟਵਾਰੀਆਂ ਦਾ ਗਰਦੌਰੀ ਨਹੀਂ ਹੋਈ। ਅਸੀਂ ਉਹਨਾਂ ਪਿੰਡਾਂ 'ਚ ਉਲਝੇ ਪਏ ਆ, ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਇੱਕ ਬਿਨਾਂ ਭਗਤੂਆਣੇ ਤੋਂ ਫਰੀਦਕੋਟ ਜ਼ਿਲ੍ਹੇ 'ਚ ਕਿਸੇ ਨੂੰ ਵੀ ਨਹੀਂ ਮਿਲਿਆ।
ਸਰਕਾਰ ਕਹਿੰਦੀ ਸੀ ਵੀ ਕਿਸੇ ਨਾਲ ਵਿਤਕਰਾ ਨਹੀਂ ਕੀਤਾ ਜਾਊਗਾ, ਜਿਵੇਂ ਪਿਛਲੀਆਂ ਸਰਕਾਰਾਂ ਆਪਣੇ ਚਹੇਤਿਆਂ ਨੂੰ ਵੰਡ ਗਈਆਂ ਸੀ, ਐਤਕੀ ਕਿਹਾ ਗਿਆ ਸੀ ਸਰਕਾਰ ਵੱਲੋਂ ਕਿਸੇ ਨਾਲ ਵਿਤਕਰਾ ਨਹੀਂ ਕੀਤਾ ਜਾਊਗਾ, ਕਿ ਇਹ ਵੀ ਸਰਕਾਰ ਉਦਾਂ ਕਰ ਰਹੀ ਹੈ?
ਇਹ ਆਪਦੇ ਚਹੇਤੇ ਨੂੰ ਉਹ ਬੰਦਾ ਇਹਨਾਂ ਦਾ ਲੱਗਿਆ ਜੀ, ਪਤਾ ਨਹੀਂ ਜ਼ਿਲ੍ਹਾ ਪ੍ਰਧਾਨ ਆ ਕਿ ਪੰਜਾਬ ਦਾ ਪ੍ਰਧਾਨ ਆ, ਲਛਮਣ ਸਿੰਘ ਜੀ ਆ, ਭਗਤੂਆਣੇ ਦਾ ਬੰਦਾ ਜੀ, ਉਹ ਮੁਲਕ ਨਾਲ ਰਹਿੰਦਾ ਅਟੈਚ ਆ, ਉਹਨੇ ਲਿਆ ਕੇ ਉੱਥੇ ਵੰਡਤਾ ਵਿਸਾਖੀ ਵਾਲੇ ਦਿਨ ਸਾਨੂੰ। ਅਸੀਂ ਝਾਕੀ ਜਾਂਦੇ ਬੈਠੇ ਆ ਉਦੋਂ ਦੇ, ਕਿਸੇ ਨੂੰ ਪਿੰਡ 'ਚ ਮੁਆਵਜ਼ਾ ਨਹੀਂ ਮਿਲਿਆ ਜੀ। ਬਾਕੀ ਜਿਹੜੇ ਸੁਸਾਇਟੀਆਂ ਵਾਲੇ ਪੈਸੇ ਉਹ ਵੀ ਭਰਾ ਕੇ ਫੇਰ ਰੇਹ ਦਿੰਦੇ ਆ ਜੀ। ਕਿਸੇ ਨੂੰ ਇਹ ਵਿਆਜ ਨਹੀਂ ਮਾਫ, ਕਿਸੇ ਨੂੰ ਕੁਛ ਨਹੀਂ ਮਾਫ। ਜੇ ਡਿਫਾਲਟਰ ਹੋ ਜਾਂਗੇ ਸਾਨੂੰ ਗਾਂਹ ਨੂੰ ਵੱਧ ਪੈ ਜਾਊਗਾ ਜੀ।
ਮਾੜੀ ਸਰਕਾਰ ਨਿਕਲੀ ਜੀ, ਅਸੀਂ ਤਾਂ ਕਿਹਾ ਚੰਗੀ ਆ, ਵੋਟਾਂ ਪਾਈਆਂ ਸੀਗੀਆਂ, ਹੋਰ ਉਹ ਦੂਜੀ ਸਰਕਾਰ ਨਾਲੋਂ ਵੀ ਮਾੜੀ ਆ ਜੀ ਇਹ ਤਾਂ।
ਦੇਖੋ ਜੀ, ਸਰਕਾਰ ਬੜੇ ਚਾਵਾਂ ਨਾਲ ਲਿਆਂਦੀ ਸੀ, ਵੋਟ ਵੀ ਪਾਈ, ਸਪੋਰਟ ਵੀ ਕਰੀ, ਬੜਾ ਮਾਣ ਸੀ। ਚਲੋ 5-4 ਮਹੀਨੇ ਅਸੀਂ ਵੀ ਦੇਖਿਆ ਵੀ ਸਰਕਾਰ ਨਵੀਂ ਨਵੀਆਂ ਕੰਮ ਕਰੂਗੀ, ਪਰ ਉਹ ਦੇਖਣ ਦੇ ਬਾਵਜੂਦ ਵੀ ਚਲੋ ਬਾਕੀ ਕੰਮ ਤਾਂ ਛੱਡੋ, ਸਾਨੂੰ ਫਸਲ ਦਾ ਮੁਆਵਜ਼ਾ ਦਿੱਤਾ ਜਾਵੇ। ਆਹ ਬਹੁਤ ਦੁਖੀ ਆ ਜੀ ਕਿਸਾਨ, ਸਰਕਾਰ ਨੂੰ ਬਾਂਹ ਫੜਨੀ ਚਾਹੀਦੀ ਆ। ਹਜੇ ਵੀ ਅਸੀਂ ਆਸ ਰੱਖਦੇ ਹਾਂ ਵੀ ਸਰਕਾਰ ਗੱਲ ਸੁਣੂਗੀ।
ਬਸ ਕੱਲਾ ਐਲਾਨ ਹੀ ਆ ਇਹਨਾਂ ਦਾ, ਸਰਕਾਰ ਦਾ ਕੱਲਾ ਐਲਾਨ ਆ ਵੀ ਅਸੀਂ ਪੈਸੇ ਦੇ ਚੁੱਕੇ ਆ, ਪਰ ਕੁਝ ਵੀ ਅਜੇ ਤੱਕ ਨਹੀਂ ਕੀਤਾ ਇਹਨਾਂ ਨੇ।
ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਰੂੜੀ ਕਪੂਰਾ ਦੇ ਵਿੱਚ। ਸਰਕਾਰ ਬੜੇ ਬੜੇ ਵਾਅਦੇ ਕਰ ਰਹੀ ਹੈ ਕਿ 15 ਦਿਨਾਂ ਦੇ ਵਿੱਚ ਜਿਹੜੇ ਕਿਸਾਨਾਂ ਨੂੰ ਮੁਆਵਜ਼ਾ ਦੇ ਦਾਂਗੇ, ਪਰ ਉਹ ਪੁੱਛਾਂਗੇ ਕਿਸਾਨਾਂ ਨੂੰ ਕਿ ਮੁਆਵਜ਼ਾ ਜਿਹੜੇ ਗੜੇਮਾਰੀ ਦਾ ਮਿਲ ਗਿਆ ਜਾਂ ਅਜੇ ਤੱਕ ਨਹੀਂ ਮਿਲਿਆ। ਸਾਡੇ ਨਾਲ ਪਿੰਡ ਦੇ ਕਿਸਾਨ ਨੇ, ਹੋਰ ਵੀਰ ਬੈਠੇ ਨੇ ਇੱਥੇ, ਸਾਰਾ ਜਾਣਕਾਰੀ ਲੈਂਦੇ ਹਾਂ, ਆਪਾਂ ਪੁੱਛਦੇ ਹਾਂ। ਪਹਿਲਾਂ ਤਾਂ ਇੱਧਰ ਬਾਪੂ ਜੀ ਤੋਂ ਪੁੱਛ। ਬਾਪੂ ਜੀ, ਜਿਹੜੇ ਗੜੇਮਾਰੀ ਹੋਈ ਆਪਣੇ ਤੇ ਸਰਕਾਰ 15 ਦਿਨਾਂ ਦੇ ਵਿੱਚ ਵਾਅਦਾ ਕਰਦੀ ਸੀ ਕਿ ਅਸੀਂ ਜਿਹੜਾ ਤੁਹਾਡਾ ਮੁਆਵਜ਼ਾ ਤੁਹਾਡੇ ਖਾਤਿਆਂ ਦੇ ਵਿੱਚ ਪੈ ਜਾਊਗਾ ਗਰਦੌਰੀ ਹੋ ਕੇ, ਗਰਦੌਰੀ ਹੋ ਗਈ, ਮੁਆਵਜ਼ਾ ਮਿਲ ਗਿਆ?
ਗਰਦੌਰੀ ਹੋ ਗਈ ਜੀ, ਮੈਂ ਜ਼ਿਲ੍ਹਾ ਪ੍ਰਧਾਨ ਕ੍ਰਾਂਤੀਕਾਰੀ ਪੰਜਾਬ ਦਾ ਬੋਲ ਰਿਹਾ। ਗਰਦੌਰੀ ਹੋ ਗਈ ਜੀ, 100% ਖੇਤੀਬਾੜੀ ਵਾਲੇ ਲਿਖ ਗਏ, ਪਟਵਾਰੀ ਵੀ ਲਿਖ ਗਿਆ। ਉਦੋਂ ਮਗਰੋਂ ਕੋਈ ਹੋਰ ਆਇਆ ਸੀ ਜੀ, ਸਾਨੂੰ ਆਂਹਦੇ ਮੁਆਵਜ਼ਾ ਦੇ ਦਿਆਂਗੇ 15 ਦਿਨਾਂ ਦੇ ਵਿੱਚ ਵਿੱਚ। ਹਜੇ ਤਾਈਂ ਸਾਡਾ ਤਾਂ ਗਰਦੌਰੀਆਂ 'ਚ ਹੀ ਤੁਰਿਆ ਫਿਰਦਾ, ਪਟਵਾਰੀਆਂ ਦਾ ਗਰਦੌਰੀ ਨਹੀਂ ਹੋਈ। ਅਸੀਂ ਉਹਨਾਂ ਪਿੰਡਾਂ 'ਚ ਉਲਝੇ ਪਏ ਆ, ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਇੱਕ ਬਿਨਾਂ ਭਗਤੂਆਣੇ ਤੋਂ ਫਰੀਦਕੋਟ ਜ਼ਿਲ੍ਹੇ 'ਚ ਕਿਸੇ ਨੂੰ ਵੀ ਨਹੀਂ ਮਿਲਿਆ।
ਇਹ ਭਗਤੂਆਣੇ ਪਿੰਡ 'ਚ ਕਾਹਤੋਂ ਮੁਆਵਜ਼ਾ ਮਿਲਿਆ? ਕੀ ਨੁਕਸਾਨ ਤਾਂ ਤੁਹਾਡਾ ਵੀ ਹੋਇਆ ਹੋਣਾ?
ਸਭ ਬਰਾਬਰ ਹੋਇਆ ਜੀ ਸਾਰਿਆਂ ਦਾ। ਹਾਂ।
ਨਹੀਂ, ਸਰਕਾਰ ਕਹਿੰਦੀ ਸੀ ਵੀ ਕਿਸੇ ਨਾਲ ਵਿਤਕਰਾ ਨਹੀਂ ਕੀਤਾ ਜਾਊਗਾ। ਜਿਵੇਂ ਪਿਛਲੀਆਂ ਸਰਕਾਰਾਂ ਆਪਣੇ ਚਹੇਤਿਆਂ ਨੂੰ ਵੰਡ ਗਈਆਂ ਸੀ, ਐਤਕੀ ਕਿਹਾ ਗਿਆ ਸੀ ਸਰਕਾਰ ਵੱਲੋਂ ਕਿਸੇ ਨਾਲ ਵਿਤਕਰਾ ਨਹੀਂ ਕੀਤਾ ਜਾਊਗਾ, ਕਿ ਇਹ ਵੀ ਸਰਕਾਰ ਉਦਾਂ ਕਰ ਰਹੀ ਹੈ?
ਇਹ ਪਿਛਲੀਆਂ ਸਰਕਾਰਾਂ ਨਾਲੋਂ ਵੀ ਉੱਤੋਂ ਦੀ ਨਿਕਲੀ ਜੀ। ਆਮ ਆਦਮੀ ਪਾਰਟੀ ਕੋਈ ਨਹੀਂ ਇਹਦੇ 'ਚ ਜੀ। ਇਹ ਆਪਦੇ ਚਹੇਤੇ ਨੂੰ ਉਹ ਬੰਦਾ ਇਹਨਾਂ ਦਾ ਲੱਗਿਆ ਜੀ, ਪਤਾ ਨਹੀਂ ਜ਼ਿਲ੍ਹਾ ਪ੍ਰਧਾਨ ਆ ਕਿ ਪੰਜਾਬ ਦਾ ਪ੍ਰਧਾਨ ਆ ਭਗਤੂਆਣੇ ਦਾ।
ਉਸ ਨਾਂ ਕੀ ਉਹਦਾ?
ਨਾਂ ਦਾ ਨਹੀਂ ਮੈਨੂੰ ਪਤਾ ਜੀ, ਕੀ ਨਾਂ ਸੀ?
ਅੱਛਾ।
ਲਛਮਣ ਸਿੰਘ ਜੀ।
ਅੱਛਾ ਜੀ।
ਹਾਂ, ਭਗਤੂਆਣੇ ਦਾ ਬੰਦਾ ਜੀ। ਹਾਂ, ਉਹ ਮੁਲਕ ਨਾਲ ਰਹਿੰਦਾ ਅਟੈਚ ਆ।
ਅੱਛਾ ਜੀ।
ਉਹਨੇ ਲਿਆ ਕੇ ਉੱਥੇ ਵੰਡਤਾ ਵਿਸਾਖੀ ਵਾਲੇ ਦਿਨ ਸਾਨੂੰ। ਅਸੀਂ ਝਾਕੀ ਜਾਂਦੇ ਬੈਠੇ ਆ ਉਦੋਂ ਦੇ, ਕਿਸੇ ਨੂੰ ਪਿੰਡ 'ਚ ਮੁਆਵਜ਼ਾ ਨਹੀਂ ਮਿਲਿਆ ਜੀ। ਬਾਕੀ ਜਿਹੜੇ ਸੁਸਾਇਟੀਆਂ ਵਾਲੇ ਪੈਸੇ ਉਹ ਵੀ ਭਰਾ ਕੇ ਫੇਰ ਰੇਹ ਦਿੰਦੇ ਆ ਜੀ। ਕਿਸੇ ਨੂੰ ਇਹ ਵਿਆਜ ਨਹੀਂ ਮਾਫ, ਕਿਸੇ ਨੂੰ ਕੁਛ ਨਹੀਂ ਮਾਫ। ਜੇ ਡਿਫਾਲਟਰ ਹੋ ਜਾਂਗੇ ਸਾਨੂੰ ਗਾਂਹ ਨੂੰ ਵੱਧ ਪੈ ਜਾਊਗਾ ਜੀ। ਸਰਕਾਰ ਤੋਂ ਸਾਨੂੰ ਇਸ ਦੀ ਕੋਈ ਝਾਕ ਨਹੀਂ ਜੀ। ਹਾਂ ਹਾਂ।
ਸਰਕਾਰ ਆਉਣ ਤੋਂ ਪਹਿਲਾਂ ਕਹਿ ਰਹੀ ਸੀ ਕਿ ਜਿਹੜੇ ਮੁਆਵਜ਼ੇ ਕਿਸਾਨਾਂ ਨੂੰ ਮਿਲਣਗੇ, ਜਿਹਦਾ ਨੁਕਸਾਨ ਹੋਇਆ ਉਹਨੂੰ ਸਹੀ ਮੁਆਵਜ਼ਾ ਮਿਲੂਗਾ, ਕਿਸੇ ਨਾਲ ਵਿਤਕਰਾ ਨਹੀਂ ਕੀਤਾ ਜਾਊਗਾ। ਪਿਛਲੀਆਂ ਸਰਕਾਰਾਂ ਆਪਦੇ ਚਹੇਤਿਆਂ ਨੂੰ ਜਾਣੀ ਕਿ ਮੁਆਵਜ਼ੇ ਵੰਡ ਜਾਂਦੀਆਂ ਸੀ। ਐਤਕੀ ਸਰਕਾਰ ਵੱਲੋਂ ਕਿਸਾਨਾਂ ਨਾਲ ਵਾਅਦਾ ਕੀਤਾ ਗਿਆ ਸੀ ਵੀ ਕਿਸੇ ਚਹੇਤੇ ਨੂੰ ਜਿਹੜਾ ਮੁਆਵਜ਼ਾ ਨਹੀਂ ਦਿੱਤਾ ਜਾਊਗਾ, ਜਿਹਦਾ ਨੁਕਸਾਨ ਹੈ ਉਸ ਨੂੰ ਦਿੱਤਾ ਜਾਊਗਾ। ਕਿਸਾਨ ਦਾ ਕਹਿਣਾ ਕਿ ਇਹੀ ਸਰਕਾਰ ਪਹਿਲਾਂ ਵਾਲੀਆਂ ਸਰਕਾਰਾਂ ਵਾਂਗੂ ਕਰ ਰਹੀ ਹੈ ਕਿ ਆਪਦੇ ਚਹੇਤਿਆਂ ਨੂੰ ਹੀ ਜਿਹੜਾ ਮੁਆਵਜ਼ਾ ਦੇ ਰਹੀ ਹੈ। ਭਗਤੂਆਣੇ ਪਿੰਡ ਦੇ ਵਿੱਚ ਦੱਸਿਆ ਜਾ ਰਿਹਾ ਕਿਸਾਨ ਵੱਲੋਂ ਕਿ ਮੁਆਵਜ਼ਾ ਮਿਲ ਗਿਆ ਕੁਝ ਕਿਸਾਨਾਂ ਨੂੰ, ਸਾਰਿਆਂ ਨੂੰ ਨਹੀਂ, ਕਿ ਰੋੜੀ ਕਪੂਰੇ ਪਿੰਡ ਦੇ ਵਿੱਚ ਕਿਸੇ ਨੂੰ ਮੁਆਵਜ਼ਾ ਨਹੀਂ ਮਿਲਿਆ। ਹਾਂਜੀ ਬਾਈ ਜੀ।
ਹਾਂਜੀ, ਸਾਨੂੰ ਵੀ ਕੁਛ ਨਹੀਂ ਦਿੱਤਾ ਜੀ। ਗੜਿਆਂ ਨੇ ਕਣਕ ਮਾਰਤੀ, ਨੁਕਸਾਨ, ਪਾਣੀ ਖੜ ਗਿਆ, ਬਹੁਤ ਜ਼ਿਆਦਾ ਹੋ ਗਿਆ। ਪਟਵਾਰੀ ਵੀ ਆਇਆ ਸੀ, ਆ ਕੇ ਵੇਖ ਵੂਖ ਕੇ ਮੁੜ ਗਿਆ ਜੀ। ਅਸੀਂ ਉਡੀਕੀ ਜਾਂਦੇ ਸਾਡੇ ਪਿੰਡ ਵੀ ਆਊਗਾ ਕੋਈ, ਕੋਈ ਨਹੀਂ ਆਇਆ ਜੀ। ਨਾ ਕੋਈ ਸਾਨੂੰ ਪੈਸਾ ਮਿਲਿਆ, ਨਾ ਕੋਈ ਖਾਤੇ 'ਚ ਪਾਇਆ, ਨਾ ਸਾਨੂੰ ਰੇਹ ਮਿਲਦੀ ਆ। ਤੇ ਪਹਿਲਾਂ ਪੈਸੇ ਭਰੋ, ਫਿਰ ਤੁਹਾਨੂੰ ਰੇਹ ਦੇਵਾਂਗੇ ਜੀ। ਮਾੜੀ ਸਰਕਾਰ ਨਿਕਲੀ ਜੀ, ਅਸੀਂ ਤਾਂ ਕਿਹਾ ਚੰਗੀ ਆ, ਵੋਟਾਂ ਪਾਈਆਂ ਸੀਗੀਆਂ। ਹੋਰ ਉਹ ਦੂਜੀ ਸਰਕਾਰ ਨਾਲੋਂ ਵੀ ਮਾੜੀ ਆ ਜੀ ਇਹ ਤਾਂ।
ਜੀ ਨਹੀਂ, ਸਰਕਾਰ ਤਾਂ ਵੇਖੋ ਵਧੀਆ ਹੀ ਆ। ਆਪਾਂ ਵਧੀਆ ਜਦੋਂ ਆਪਾਂ ਕਿਸੇ ਨੂੰ ਨੁਮਾਇੰਦਾ ਚੁਣਦੇ ਆ, ਆਪਾਂ ਵਧੀਆ ਕਰਕੇ ਹੀ ਚੁਣਦੇ ਆ, ਤੇ ਉਹ ਤਾਂ ਹੁਣ ਬਾਅਦ ਚ ਪਤਾ ਲੱਗਦਾ। ਯਾਰ, ਇੱਕ ਵੀਰ ਸਾਡੇ ਇਹ ਵੀ ਦੱਸੋ ਸਾਨੂੰ, ਜਿਹੜੀਆਂ ਹੁਣ ਸਟੇਟੀਆਂ ਦੇ ਵਿੱਚ ਰੇਹ, ਮਾਨ ਸਾਹਿਬ ਨੇ ਕਿਹਾ ਸੀ ਤੁਸੀਂ ਕੋਈ ਪੈਸਾ ਨਹੀਂ ਭਰਨਾ, ਕਿ ਤੁਹਾਨੂੰ ਜਾਣੀ ਕਿ ਜਿਹੜਾ ਵਿਆਜ ਆ ਉਹਦੀ ਵੀ ਛੋਟ ਦਿੱਤੀ ਜਾਊਗੀ, ਤੇ ਇਹ ਤੁਹਾਨੂੰ ਛੋਟ ਮਿਲੀ ਉਹਦੀ?
ਨਾ ਨਾ, ਕੋਈ ਛੋਟ ਨਹੀਂ ਮਿਲੀ। ਜੇ ਤਾਂ ਭਰਦੇ ਆ, ਫਿਰ ਤਾਂ ਰੇਹ ਦੇ ਦੇਣਗੇ ਤੇ ਨਹੀਂ ਰੇਹ ਨਹੀਂ ਦਿੰਦੇ ਤੇ ਡਿਫਾਲਟਰ ਕਰ ਦਿੰਦੇ ਆ।
ਹਾਂਜੀ, ਅੱਛਾ।
ਵਿਆਜ ਜ਼ਿਆਦਾ ਬਣੂਗਾ ਮੁੜ ਕੇ ਜੇ ਉਹ ਅੱਜ ਨਹੀਂ ਭਰਦੇ ਤਾਂ।
ਅੱਛਾ।
ਹਾਂ, ਇਸ ਕਰਕੇ ਵੀ ਇਹ ਸਰਕਾਰ ਨੇ ਆਖਿਆ ਸੀਗਾ ਪਰ ਕੀਤਾ ਕੁਛ ਨਹੀਂ।
ਤੁਸੀਂ ਸਟੱਡੀ 'ਚ ਗਏ?
ਹਾਂ, ਗਏ ਸੀ ਜੀ।
ਅੱਛਾ।
ਉਹ ਆਂਹਦੇ ਵੀ ਜਿਨ੍ਹਾਂ ਨੇ ਪੈਸੇ ਭਰੇ ਆ ਉਹਨਾਂ ਨੂੰ ਰੇਹ ਚੁਕਾਈ ਜਾਂਦੇ ਆ।
ਅੱਛਾ।
ਹਾਂ, ਤੇ ਦੂਜਾ
ਜਿਨ੍ਹਾਂ ਨੇ ਪੈਸੇ ਭਰਤੇ ਉਹਨਾਂ ਨੂੰ ਰੇਹ ਮਿਲੂਗੀ, ਦੂਜੇ ਨੂੰ ਕਿਸੇ ਨੂੰ ਰੇਹ ਨਹੀਂ ਮਿਲਣੀ।
ਹਾਂ ਹਾਂ, ਇਹ ਆਖੀ ਜਾਂਦੇ ਆ ਜੀ।
ਜੀ।
ਹਾਂ।
ਹਾਂਜੀ ਬਾਪੂ ਜੀ।
ਮੈਨੂੰ ਤਾਂ ਨਹੀਂ ਬੋਲਣਾ ਆਉਂਦਾ।
ਜੀ।
ਹਾਂਜੀ, ਉਹ ਜਿਨ੍ਹਾਂ ਨੇ ਪੈਸੇ ਭਰੇ ਆ, ਉਹਨਾਂ ਨੂੰ ਹੀ ਰੇਹ ਚੁਕਾਉਂਦੇ ਆ, ਦੂਸਰੇ ਨੂੰ ਨਹੀਂ ਚੁਕਾਉਂਦੇ। ਉਹ ਜੇ ਨਾ ਭਰਾਂਗੇ ਤਾਂ ਆਂਹਦੇ ਵੀ ਡਬਲ ਵਿਆਜ ਵੀ ਲੱਗੂਗਾ। ਕੋਈ ਛੋਟ ਨਹੀਂ ਗੀ, ਕੋਈ ਦਿੰਦੇ ਨਹੀਂ ਉਹ ਰੇਹ।
ਨਹੀਂ, ਫਿਰ ਮਾਨ ਸਾਹਿਬ ਗੱਪ ਮਾਰ ਰਹੇ? ਮਾਨ ਸਾਹਿਬ ਤਾਂ ਕਹਿੰਦੇ ਸੀ ਤੁਸੀਂ ਜਿਹੜਾ ਵਿਆਜ ਹੈ ਤੁਹਾਨੂੰ ਛੋਟ ਦਿੱਤੀ ਜਾਊਗੀ ਉਹਦੇ ਚੋਂ, ਤੇ ਤੁਸੀਂ ਜਾ ਕੇ ਜਿਹੜਾ ਉੱਥੇ ਬੈਂਕ ਦੇ ਵਿੱਚ ਜਾ ਕੇ ਬੈਂਕ ਮੈਨੇਜਰ ਨੂੰ ਕਿਹਾ ਨਹੀਂ ਗਾ ਜਿਹੜੀ ਸਾਨੂੰ ਤਾਂ ਮਾਨ ਸਾਹਿਬ ਕਹਿ ਰਹੇ ਆ
ਸੈਕਟਰੀ ਨੂੰ ਕਿਹਾ ਸੀ ਜੀ, ਸੈਕਟਰੀ ਨੂੰ ਕਿਹਾ ਸੀ, ਉਹ ਆਂਦਾ ਮੈਨੂੰ ਕੋਈ ਚਿੱਠੀ ਪੱਤਰ ਨਹੀਂ ਆਇਆ, ਮੈਂ ਨਹੀਂ ਕਰ ਸਕਦਾ। ਉਹ ਆਂਦਾ ਮੈਨੂੰ ਚਿੱਠੀ ਪੱਤਰ ਭੇਜ ਦੇ ਤਾਂ ਫੇਰ ਹੀ ਮੈਂ ਇਹ ਕੰਮ ਕਰਦਾ ਨਾ, ਮੈਨੂੰ ਤਾਂ ਕੋਈ ਆਰਡਰ ਨਹੀਂ ਆਇਆ ਵੀ ਬਿਨਾਂ ਦੇ ਉਹ ਤੁਸੀਂ ਪੈਸੇ ਭਰੇ ਤੋਂ। ਪੈਸੇ ਭਰਿਆ ਨਾ ਦਿੰਦੇ ਆ, ਉਹ ਕਿਸੇ ਨੂੰ ਨਹੀਂ ਰਹੇ ਦਿੰਦੇ।
ਜਿਹੜੇ ਇੱਥੋਂ ਦੇ ਸੈਕਟਰੀ ਹੁੰਦੇ ਨੇ, ਉਹ ਕਹਿੰਦੇ ਅਸੀਂ ਮਜਬੂਰ ਹਾਂ, ਸਰਕਾਰ ਵੱਲੋਂ ਸਾਨੂੰ ਲਿਖਤੀ ਰੂਪ ਦੇ ਵਿੱਚ ਕੁਝ ਨਹੀਂ ਆਇਆ ਕਿ ਜਿਹੜੇ ਇਹਨਾਂ ਕਿਸਾਨਾਂ ਨੂੰ ਵਿਆਜ ਮਾਫ ਕਰਨਾ ਹੈ। ਤੇ ਕਿਸਾਨ ਹੁਣ ਇੰਨਾ ਮਜਬੂਰ ਹੈ, ਜਦੋਂ ਬੈਂਕ ਦੇ ਵਿੱਚ ਜਾਂਦੇ ਆ, ਬੈਂਕ ਵਾਲੇ ਕਹਿੰਦੇ ਆ ਵੀ ਪੂਰੇ ਪੈਸੇ ਭਰੋਗੇ ਤਾਂ ਤੁਹਾਨੂੰ ਫੇਰ ਅੱਗੇ ਜਾਣੀ ਕਿ ਰੇਹ ਮਿਲੂਗੀ। ਹੋਰ ਕਿਸਾਨ, ਉਹਨਾਂ ਦੀ ਪੂਰੀ ਜਾਣਕਾਰੀ ਲੈਣੇ ਆਪਾਂ।
ਦੇਖੋ ਜੀ, ਸਰਕਾਰ ਬੜੇ ਚਾਵਾਂ ਨਾਲ ਲਿਆਂਦੀ ਸੀ, ਵੋਟ ਵੀ ਪਾਈ, ਸਪੋਰਟ ਵੀ ਕਰੀ, ਬੜਾ ਮਾਣ ਸੀ। ਚਲੋ 5-4 ਮਹੀਨੇ ਅਸੀਂ ਵੀ ਦੇਖਿਆ ਵੀ ਸਰਕਾਰ ਨਵੀਂ ਨਵੀਆਂ ਕੰਮ ਕਰੂਗੀ, ਪਰ ਉਹ ਦੇਖਣ ਦੇ ਬਾਵਜੂਦ ਵੀ ਚਲੋ ਬਾਕੀ ਕੰਮ ਤਾਂ ਛੱਡੋ, ਸਾਨੂੰ ਫਸਲ ਦਾ ਮੁਆਵਜ਼ਾ ਦਿੱਤਾ ਜਾਵੇ। ਆਹ ਹੁਣ 28 29 ਤਰੀਕ ਦੀਆਂ ਵੀਡੀਓ ਆ ਸਾਡੇ ਕੋਲੇ। 4x4 ਕੰਬਾਈਨਾਂ ਨਾਲ ਝੋਨਾ ਤਾਂ ਵੱਢਦੇ ਦੇਖਿਆ ਸੀਗਾ, ਕਣਕ ਪਹਿਲੀ ਵਾਰ ਜ਼ਿੰਦਗੀ 'ਚ ਸਾਡੇ ਪਿੰਡ 'ਚ ਵੱਢੀ ਗਈ ਹੈ 4x ਮਸ਼ੀਨਾਂ ਨਾਲ 5-5000 ਰੁਪਇਆ ਦੇ ਕੇ, ਤੇ ਸਾਡੀ ਤੂੜੀ ਵੀ ਖਰਾਬ ਹੋ ਗਈ। ਕਣਕ ਤਾਂ ਗਈ ਗਈ ਸੀਗੀ, ਤੂੜੀ ਦਾ ਵੀ ਡੱਕਾ ਨਹੀਂ ਰਿਹਾ, ਮੀਂਹ ਪੈ ਪੈ ਕੇ ਤੇ ਜਮਾਂ ਧੂੰਆਂ ਨਿਕਲ ਗਿਆ ਜੀ। ਬਹੁਤ ਦੁਖੀ ਆ ਜੀ ਕਿਸਾਨ, ਸਰਕਾਰ ਨੂੰ ਬਾਂਹ ਫੜਨੀ ਚਾਹੀਦੀ ਆ। ਹਜੇ ਵੀ ਅਸੀਂ ਆਸ ਰੱਖਦੇ ਹਾਂ ਵੀ ਸਰਕਾਰ ਗੱਲ ਸੁਣੂਗੀ ਤੇ ਧੰਨਵਾਦੀ ਹੋਵਾਂਗੇ ਜੀ ਸਰਕਾਰ ਦੇ ਜੀ।
ਸਰਕਾਰ ਤੇ ਜਾਣੀ ਕਿ ਜਿਹੜੀ ਕਿਸਾਨਾਂ ਦੀ ਉਮੀਦ ਹੈ, ਉਹ ਅਜੇ ਪੂਰੀ ਲੱਗੀ ਹੋਈ ਹੈ। ਕਿਸਾਨਾਂ ਨੂੰ ਇਹ ਆ ਵੀ ਅੱਜ ਨਹੀਂ ਤਾਂ ਅੱਜ, ਕੱਲ੍ਹ ਨਹੀਂ ਤਾਂ ਕੱਲ੍ਹ, ਪਰਸੋਂ ਤੇ ਪਰਸੋਂ ਸ਼ਾਇਦ ਸਾਡੇ ਖਾਤੇ 'ਚ ਕੁਝ ਪੈ ਜਾਊਗਾ। ਕਿਸਾਨਾਂ ਦੇ ਖਾਤਿਆਂ 'ਚ ਪੈਸੇ ਪੈ ਨਹੀਂ ਰਹੇ, ਰੇਹ ਕਿਸਾਨਾਂ ਨੂੰ ਮਿਲ ਨਹੀਂ ਰਹੀ। ਕਿਸਾਨਾਂ ਦੀ ਜਿਹੜੀ ਵਾਢੀ ਫਸਲ ਹੋਈ ਹੈ, ਉਹਦੇ ਤੇ ਜਾਣੀ ਕਿ ਖਰਚਾ ਵੱਧ ਪੈ ਗਿਆ। ਕਿਸਾਨ ਨੇ ਦੱਸਿਆ ਕਿ 4x4 ਕੰਬਾਈਨਾਂ ਦੇ ਨਾਲ ਸਾਨੂੰ ਵੱਢ ਵੱਢਣੀ ਪਈ ਹੈ। ਹਾਂਜੀ ਪ੍ਰਧਾਨ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੋ ਕਿ ਪਿਛਲੇ ਬਾਰਿਸ਼ ਨੇ ਆਪਣੇ ਨੁਕਸਾਨ ਕੀਤਾ, ਕਣਕ ਦਾ ਬਹੁਤ ਜ਼ਿਆਦਾ ਹੋਇਆ। ਅਧਿਕਾਰੀ ਇੱਥੇ ਸਾਰੇ ਫੋਟੋ ਲੈ ਲੈ ਕੇ ਮੁੜ ਗਏ, ਪਰ ਕਿਸਾਨਾਂ ਦੇ ਖਾਤੇ 'ਚ ਅਜੇ ਤੱਕ ਕੋਈ ਵੀ ਕਿਸੇ ਵੀ ਪਿੰਡ ਨਹੀਂ ਪਹੁੰਚ ਪਾਇਆ ਇਹਨਾਂ ਨੇ। ਬਸ ਕੱਲਾ ਐਲਾਨ ਹੀ ਹੈ ਇਹਨਾਂ ਦਾ, ਸਰਕਾਰ ਦਾ ਕੱਲਾ ਐਲਾਨ ਆ ਵੀ ਅਸੀਂ ਪੈਸੇ ਦੇ ਚੁੱਕੇ ਆ, ਪਰ ਕੁਝ ਵੀ ਅਜੇ ਤੱਕ ਨਹੀਂ ਕੀਤਾ ਇਹਨਾਂ ਨੇ।
ਜਿਹੜੀ ਇਹ ਸਰਕਾਰ ਹੈ, ਇਹ ਸਰਕਾਰ ਮਾਨ ਸਾਹਿਬ ਸਰਕਾਰ ਬਣਨ ਤੋਂ ਪਹਿਲਾਂ ਵਾਅਦੇ ਕਰਦੇ ਸੀ ਵੀ ਜਿਹੜੀ ਸਰਕਾਰ ਆ ਪਿੰਡਾਂ ਦੇ ਵਿੱਚ ਉੱਠਿਆ ਕਰੂਗੀ, ਪਿੰਡਾਂ ਦੀ ਰਾਏ ਨਾਲ ਚੱਲਿਆ ਕਰੂ ਕੰਮ। ਸਾਡੇ ਨਾਲ ਕਿਸਾਨ ਆ, ਇਹਨਾਂ ਤੋਂ ਹੀ ਪੁੱਛ ਲੈਣੇ ਸਾਰਾ ਆਪਾਂ। ਹਾਂਜੀ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਬਾਈ ਜੀ, ਕਿਸਾਨਾਂ ਨੂੰ ਦਿੰਦੇ ਹੀ ਕੋਈ ਨਹੀਂ, ਲਾਰੇ ਹੀ ਆ ਇਕੱਲੇ। ਨੁਕਸਾਨ ਤਾਂ ਤੁਹਾਨੂੰ ਪਤਾ ਹੀ ਕਿੰਨਾ। ਹੁਣ ਫੇਰ ਇਹ ਤੂੜੀਆਂ ਖਰਾਬ ਹੋ ਗਈਆਂ ਜਿਹੜੀਆਂ ਲਹਿਦੀਆਂ, ਉਹ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਪਾਉਣੇ ਅਸੀਂ ਤਾਂ ਇਹੀ ਚਾਹੁੰਦੇ ਆ। ਹਾਂ।
ਵੀ ਹੁਣ ਜਾਣੀ ਕਿ ਜਿਹੜੀ ਸਰਕਾਰ ਨੇ ਤੁਹਾਡਾ ਵਾਅਦਾ ਕੀਤਾ ਸੀ, ਕਿਸੇ ਵਾਅਦੇ ਤੇ ਪੂਰੀ ਉਤਰੀ ਹੋਣੀ ਹੈ ਸਰਕਾਰ?
ਵਾਅਦਾ ਬਾਈ ਕੀ ਪੂਰਾ ਉਤਰਨਾ ਜਦੋਂ ਕਣਕਾਂ ਮਰ, ਜਿਹੜਾ ਮੇਨ ਕੰਮ ਤਾਂ ਇਹੀ ਵੀ ਕਣਕਾਂ ਮਰ ਗਈਆਂ। ਕਣਕਾਂ ਦੇ ਪੈਸੇ ਦੇਣ ਤਾਂ ਚੱਲ ਗਾਂਹ ਨੂੰ ਫੇਰ ਵੀ ਸੋਚਾਂਗੇ, ਚੱਲ ਵੀ ਦੇਣਗੇ ਕੁਛ ਨਾ ਕੁਛ। ਕਣਕਾਂ ਦੇ ਤਾਂ ਹੋਰ ਕੀ ਦੇਣਗੇ ਫਿਰ ਇਹ?
ਅਜੇ ਤੱਕ ਤੁਹਾਡੇ ਖਾਤੇ 'ਚ ਕੁਝ ਪੈਸਾ ਨਹੀਂ ਪਿਆ?
ਕੋਈ ਪੈਸਾ ਨਹੀਂ ਆਇਆ ਬਾਈ ਜੀ ਹਜੇ।
1 ਰੁਪਿਆ ਵੀ ਨਹੀਂ ਜਾਣੀ ਕਿ ਕਿਸਾਨ ਕਹਿ ਰਿਹਾ ਸਾਡੇ ਜਿਹੜੇ ਖਾਤਿਆਂ ਦੇ ਵਿੱਚ ਪੈਸਾ ਕੋਈ ਨਹੀਂ ਪਿਆ ਅਜੇ ਤੱਕ। ਸਰਕਾਰ ਤੋਂ ਕਿਸਾਨਾਂ ਨੂੰ ਉਮੀਦ ਆ। ਇੱਧਰ ਹੋਰ ਵੀ ਆਗੂ ਖੜੇ, ਪੁੱਛ ਲੈਣੇ ਆਪਾਂ।
ਹਲੇ ਤਾਈਂ ਜੀ ਕੋਈ ਵੀ ਸਾਡੇ ਇੱਥੇ ਰੂੜੀ ਕਪੂਰੇ ਕੋਈ ਮੁਆਵਜ਼ਾ ਜਿਹੜਾ ਨਹੀਂ ਮਿਲਿਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਬਣਦਾ ਮੁਆਵਜ਼ਾ ਜਲਦੀ ਇਨਕੁਆਇਰੀ ਕਰਕੇ ਦਿੱਤੇ ਜਾਣ ਤੇ ਇਹੀ ਸਾਡੀ ਜਿਹੜੀ ਮੰਗ ਆ ਉਹ ਪੂਰੀ ਕੀਤੀ ਜਾਵੇ।
ਹਾਂਜੀ ਬਾਈ ਜੀ, ਇੱਧਰ ਖੜੇ ਕਿਸਾਨ ਹੋਰ ਪੁੱਛਦੇ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਬਹੁਤ ਬੁਰਾ ਹਾਲ ਹੈ ਜੀ ਕਣਕਾਂ ਦਾ, ਇੰਨਾ ਬੁਰਾ ਹਾਲ ਹੈ, ਵਿੱਚੋਂ ਮੁਸ਼ਕ ਮਾਰੀ ਗਿਆ ਜੀ। ਵੜਦਿਆਂ ਤੋਂ ਵੱਢੀਆਂ ਨਹੀਂ ਜਾਂਦੀਆਂ, ਪਹਿਲੀ ਗੱਲ ਤਾਂ ਵੱਡੀਆਂ ਮਸ਼ੀਨਾਂ ਨਾਲ ਵੱਢੀਆਂ। ਸਾਡੇ ਆਪ ਦੇ ਖੇਤੋਂ ਤਿੰਨ ਵਾਰਾਂ ਮਸ਼ੀਨ ਮੁੜੀ ਆ। ਹਾਂ, ਤੇ ਮਿਲਿਆ ਡੱਕਾ ਨਹੀਂ ਹਜੇ ਤੱਕ। ਸਬਜ਼ੀ ਆ ਸਾਡੇ ਲਾਈ ਥੋੜੀ ਜਿਹੀ, ਕਹਿੰਦੇ ਵੀ ਸਬਜ਼ੀ ਲਾਓ, ਬਦਲਾਅ ਕਰੋ, ਤੇ ਕੱਦੂਆਂ ਦੀ ਸਬਜ਼ੀ ਆ, ਬਹੁਤ ਨੁਕਸਾਨ ਹੋਇਆ, ਬੁਰਾ ਹਾਲ ਹੋ ਗਿਆ। ਤੇ ਪਟਵਾਰੀ ਸਾਹਿਬ ਗਏ, ਉਹਦੇ ਵਿੱਚ ਫੋਟੋ ਲਵਾ ਕੇ ਤੇ ਮੁੜਿਆ, ਕੁਛ ਨਹੀਂ ਆਇਆ ਹਜੇ ਤੱਕ ਕਿਸੇ ਨੂੰ, ਨਾ ਕੋਈ ਕਣਕ ਦਾ। ਆ ਬਾਈ ਸੀ ਜਿਹੜਾ ਸੁਖਮੰਦਰ ਸਿੰਘ ਇੱਥੇ, ਇਹਦੀ ਕਣਕ ਵੇਖਣ ਨੂੰ ਜੀ ਨਹੀਂ ਕਰਦਾ ਜੀ, ਐਂ ਜਿਵੇਂ ਸੁਹਾਗਾ ਮਾਰਿਆ ਹੁੰਦਾ ਉੱਤੋਂ ਦੀ, ਐਂ ਹੋ ਗਈ ਸੀਗੀ। ਤੇ ਕੁਛ ਨਹੀਂ ਮਿਲਿਆ ਮੁਲਿਆ ਕਿਸੇ ਨੂੰ ਹਜੇ ਤੱਕ।
ਕਿਸਾਨ ਕਹਿੰਦੇ ਵੀ ਕੁਛ ਨਹੀਂ ਮਿਲਿਆ, ਜਿਹੜੀਆਂ ਉਮੀਦਾਂ ਸੀ ਸਰਕਾਰ ਤੇ ਉਹ ਸਾਰੀਆਂ ਟੁੱਟ ਗਈਆਂ। ਹਾਂ ਬਾਪੂ ਜੀ, ਸਰਕਾਰ ਨੇ ਤੁਹਾਨੂੰ ਮੁਆਵਜ਼ਾ ਦੇਤਾ ਸੀ?
ਮੁਆਵਜ਼ਾ ਸਾਨੂੰ ਕਿਹਨੇ ਦੇਣਾ? ਸਾਡੀ ਤਾਂ ਉੱਨ ਲਾਉਣੀ, ਜਿੰਨੀ ਮਰਜ਼ੀ ਲਾ ਲੈਣ, ਲਾਰੇ ਲੱਪੇ ਲਾ ਕੇ ਟਾਈਮ ਲਗਾ ਦੇਣਾ।
ਉੱਨ ਕਿਵੇਂ ਲਾ ਲਈ ਤੁਹਾਡੀ?
ਸਾਡੀ ਉਹਨੇ ਉਹੀ ਟੈਕਸ ਸਾਡੇ ਤੇ ਹੋਰ ਲਾ ਦੇਣਗੇ, ਆਖਣਗੇ ਲੋਕਾਂ ਨੂੰ ਮੁਆਵਜ਼ਾ ਦਿੱਤਾ, ਜੇ ਸਾਡੇ ਪੱਲੇ ਕੁਝ ਨਹੀਂ ਆਉਂਦਾ, ਖਾ ਜਾਣਗੇ ਰਾਹ ਵਾਲੇ। ਸਾਡੇ ਪੱਲੇ ਕੁਝ ਨਹੀਂ ਆਉਂਦਾ, ਨਾ ਸਰਕਾਰ ਸਾਨੂੰ ਦੇਵੇ। ਸਾਨੂੰ ਤਾਂ ਟੈਕਸ ਹੋਰ ਜੜਨਾ ਇਹਨਾਂ ਨੇ, ਜੜ ਦੇਣਗੇ। ਉਹ ਆਖੀ ਜਾਂਦੇ ਵੀ ਰੇਤਾ ਤੇ ਦਿੱਤਾ ਕਿਹਨੂੰ ਆ, ਸਾਡੇ ਤਾਂ ਕਿਸੇ ਬੰਦੇ ਨੂੰ ਨਹੀਂ ਮਿਲਿਆ।
ਜਿਹੜੇ ਤੁਹਾਡੇ ਪਿੰਡਾਂ ਦੇ ਵਿੱਚ ਵੋਟਾਂ ਲੈਣ ਵਾਲੇ ਆਉਣਗੇ, ਉਹਨਾਂ ਨੂੰ ਤੁਸੀਂ ਹੁਣ ਇਹ ਤਾਂ ਪੁੱਛੋਗੇ ਵੀ ਜਿਹੜੇ ਤੁਸੀਂ ਮਾਨ ਸਾਹਿਬ ਤਾਂ ਕਹਿ ਰਹੇ ਸੀ ਜਿਹੜੇ ਸਾਡੇ ਹੁਣ ਸਟੇਟਿੰਗਾਂ ਦੇ ਆ ਵਿਆਜ ਅਸੀਂ ਮਾਫ ਕਰਤੇ, ਰੇਹ ਦੀ ਬਹੁਤ ਦਿੱਕਤ ਆਉਂਦੀ ਹੋਣੀ ਤੁਹਾਨੂੰ?
ਹਾਂਜੀ, ਰੇਹ ਦੀ ਆਉਂਦੀ ਹੈ ਜੀ।
ਹਾਂਜੀ, ਰੇਹ ਮਿਲ ਰਹੀ ਹੈ, ਨਹੀਂ ਮਿਲ ਰਹੀ?
ਰੇਹ ਦੀ ਤਾਂ ਆਉਂਦੀ ਹੈ। ਨਹੀਂ ਜੀ,
ਨਹੀਂ ਮਿਲ ਰਹੀ। ਹਾਂਜੀ,
ਨਹੀਂ ਮਿਲ ਰਹੀ ਰੇ ਕਿਸੇ ਨੂੰ ਜੀ ਪੈਸੇ ਭਰਿਆਂ ਬਿਨਾ। ਹਾਂ, ਮੂਹਰੇ ਹੋ ਵੋਟਾਂ ਪਵਾਈਆਂ ਜੀ, ਸਾਰਾ ਪਿੰਡ ਨਾਲ ਸੀ ਜੀ। ਐਵੇਂ ਤਾਂ ਨਹੀਂ ਆਮ ਆਦਮੀ ਬਣ ਗਈ। ਸਦੀਕ ਦੀ ਟਿਕਟ ਕੱਟਣ ਵਾਲਾ ਬੰਦਾ ਮੈਂ ਆ, ਪਿੰਡ ਉੱਥੇ ਮੰਡੀ 'ਚ ਬੋਲਿਆ, ਮੈਂ ਕਿਹਾ ਜੀ ਇਹਨਾਂ ਨੂੰ ਨਾ ਦਿਓ, ਇਹ ਤਾਂ ਉੱਥੇ ਜਾ ਕੇ ਐਮਪੀ ਬਣਾਇਆ, ਫਿਰ ਵੀ ਪਹਿਲਾਂ ਐਮਐਲਏ ਨਹੀਂ ਜਿੱਤਿਆ, ਐਮਪੀ ਬਣਾਤਾ, ਉੱਥੇ ਜਾ ਕੇ ਸਿਰਹਾਣੇ ਬਾਹਰ ਰੱਖ ਕੇ ਸੌਂਗਾ, ਜੱਟਾਂ ਦੇ ਹੱਕ 'ਚ ਨਹੀਂ ਬੋਲਿਆ। ਹਾਂਜੀ, ਤੇ ਟਿਕਟ ਕੱਟਣ ਵਾਲਾ ਹੀ ਮੈਂ ਉਸ ਬੰਦੇ ਦੀ। ਹਾਂ ਹਾਂ,
ਆਮ ਆਦਮੀ ਪਾਰਟੀ ਦੀ ਪੂਰੀ ਪੂਰੀ ਰੱਜ ਕੇ ਹਮਾਇਤ ਕਰੀ, ਅੱਜ ਤੁਹਾਡੀ ਬਾਂਹ ਨਹੀਂ ਫੜ ਰਹੀ?
ਸਪੋਰਟ ਕਰੀ ਆ ਜੀ। ਹਾਂ, ਨਾ ਜੀ, ਸਾਡੀ ਕਿਹੜੀ ਬਾਂਹ ਫੜਨੀ ਸੀ, ਮੁੜ ਕੇ ਤਾਂ ਸਾਨੂੰ ਭੁੱਲ ਹੀ ਗਏ ਜੀ। ਹਾਂ, ਕਦੇ ਸਾਡੇ ਪਿੰਡ 'ਚ ਨਹੀਂ ਆਏ। ਪਰਸੋਂ ਆਏ ਸੀ ਤੇ ਭੱਜ ਗਏ ਜੀ, ਅਸੀਂ ਮਗਰ ਗਏ ਵੀ ਵਾਲਾਂਗੇ ਤੇ ਮਿੰਟ ਖੜੇ ਤੇ ਬਸ ਦਵਾ ਦਾ ਭੱਜ ਗਏ। ਪੰਚਾਇਤ ਨਾਲ ਗੱਲ ਕਰਕੇ ਉੱਠ ਗਏ ਬਸ। ਆ ਮਹੱਲਾ ਕਲੀਨਿਕ ਦੀ ਗੱਲ।
ਹਾਂਜੀ,
ਸਾਡੇ ਜੀ ਮੌਜੂਦਾ ਸਾਬਕੇ ਪੰਚਾਇਤ ਮੈਂਬਰ ਆ, ਯੂਨੀਅਨ ਦੇ ਵੀ ਨੁਮਾਇੰਦੇ ਆ, ਤੇ ਬਹੁਤ ਵਧੀਆ ਬੰਦੇ। ਇਹਨਾਂ ਨੇ ਵਿਚਾਰਿਆਂ ਨੇ ਕੋਲੇ ਖੜ ਖੜ ਕੇ ਆਓ ਜੀ ਆਓ, ਅਸੀਂ ਵੀ ਬਹੁਤ ਭੱਜਾ ਨੱਸੀ ਕੀਤੀ। ਸਰਕਾਰ ਤਾਂ ਉਹਦੇ ਨੇ ਬਣਾਈ, ਸਾਡੀ ਆਪਦੀ ਸਰਕਾਰ ਆ ਵੀ ਆਮ ਆਦਮੀ ਦੀ ਸਰਕਾਰ ਬਣ ਗਈ। ਹੁਣ ਫਿਰ ਚਲੋ ਕੁਛ ਹੁੰਦੀਆਂ ਮਜਬੂਰੀਆਂ, ਉਹਨਾਂ ਦੀਆਂ ਵੀ ਮਜਬੂਰੀਆਂ। ਹਾਂ,
ਉਹ ਬਾਈ ਜੀ, ਉਹ ਜਿਹੜਾ ਨਹੀਂ ਹੁਣ ਬਣਾਇਆ ਸਾਡੇ ਮੋਲਕ ਐਮਐਲਏ, ਇਹਦੇ ਪਿੱਛੇ ਲੋਕ ਪਿੰਡ ਜੁੱਤ ਕੇ ਜੁੱਤੀ ਹੋਏ ਇਹਨਾਂ ਪਿੱਛੇ ਅਸੀਂ।
ਕਿਵੇਂ?
ਤਾਂ ਵੋਟਾਂ ਪਿੱਛੇ ਹੀ ਲੋਕੀ ਖਰੀਦਦੇ ਆ ਜੇ, ਖਰੀਦਣ ਨਹੀਂ ਦਿੰਦੇ ਸੀ।
ਅੱਛਾ।
ਤੇ ਇਹ ਹੁਣ ਬਾਤ ਹੀ ਨਹੀਂ ਪੁੱਛਦਾ ਕਿਸੇ ਦੀ ਇੱਥੇ।
ਅੱਛਾ, ਨਹੀਂ ਐਮਐਲਏ ਸਾਹਿਬ ਤੁਹਾਡੇ ਪਿੰਡ ਆਏ ਨੇ ਜਮੀ?
ਬਾਈ, ਜਿਹੜਾ ਨੇ ਮਦਦ ਕਰੀ ਉਹਨਾਂ ਨੂੰ ਪੁੱਛਿਆ ਹੀ ਨਹੀਂ ਕਿਸੇ ਨੂੰ, ਆਇਆ ਹੋਊਗਾ ਹੋਰ ਕਿਲੇ ਆ ਕੇ ਮੁੜ ਗਿਆ ਹੋਊ।
ਤੁਸੀਂ ਮਦਦ ਕਿਹੜੀ ਪਾਰਟੀ ਦੀ ਕਰੀ? ਦਿਲੋਂ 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 ਦੱਸੋ।
ਲੋਕਾਂ ਨਾਲ ਲੜੇ ਵੀ, ਤੈਨੂੰ ਦੱਸਿਆ, ਇਸ ਤਰ੍ਹਾਂ ਰਾਤ ਨੂੰ ਜੁੱਤੇ ਜੁੱਤੇ ਵੀ ਹੋਏ ਲੋਕਾਂ ਨਾਲ, ਤੇ ਸਾਡੀ ਬਾਤ ਹੀ ਨਹੀਂ ਪੁੱਛੀ ਆ ਕੇ। ਧੰਨਵਾਦ ਕਰਨੀ ਆ ਜਾਂਦਾ ਪਿੰਡ 'ਚ ਘਰਾਂ 'ਚ ਇੱਕ ਦਿਨ ਜਿਹਨੇ ਵੋਟਾਂ ਮੰਗਾਂ ਸੀ।
ਵੋਟਾਂ ਤੋਂ ਬਾਅਦ ਐਮਐਲਏ ਪਿੰਡ 'ਚ ਧੰਨਵਾਦ ਨਹੀਂ ਕਰਨਾ ਹੈ?
ਸਾਨੂੰ ਤਾਂ ਜੀ ਕਿਸੇ ਨੂੰ ਨਹੀਂ ਪਤਾ ਇੱਥੇ, ਨਾ ਹੀ ਸਾਡੇ ਕੋਲ
ਆਏ ਹੋਣਗੇ ਕਈ ਵਾਰ, ਤੁਹਾਨੂੰ ਨਾ ਪਤਾ ਲੱਗਿਆ ਹੋਵੇ।
ਨਾ ਨਾ, ਕਿਸੇ ਕੋਲੇ ਨਹੀਂ, ਜਿਹਨੇ ਵੋਟਾਂ ਮੰਗਾਂ, ਲੋਕਾਂ ਮਗਰ ਲੜੇ, ਉਹਨਾਂ ਕੋਲੇ ਤਾਂ ਆਇਆ ਨਹੀਂ ਹੈ।
ਇਹ ਕਹਿੰਦੇ ਧੰਨਵਾਦ ਕਰਨ ਤਾਂ ਪਿੰਡ 'ਚ ਆਏ ਸੀ। ਐਮਐਲਏ ਸਾਹਿਬ ਆਏ ਪਿੰਡ 'ਚ ਧੰਨਵਾਦ ਕਰਨ?
ਹਾਂਜੀ, ਇੱਕ ਵਾਰੀ ਆਏ ਸੀ ਪਿੰਡ ਵਿੱਚ। ਹਾਂ, ਪਿੰਡ ਵਿਚਾਲੇ। ਹਾਂਜੀ ਹਾਂਜੀ, ਆਏ ਸੀ ਪਿੰਡ ਵਿਚਾਲੇ ਇੱਕ ਵਾਰ ਨਾ।
ਜੀ, ਇਹ ਕਹਿੰਦੇ ਵੀ ਧੰਨਵਾਦ ਕਰਨ ਤਾਂ ਪਿੰਡ ਦੇ ਵਿੱਚ ਆਏ ਸੀ, ਉਹਨਾਂ ਨੂੰ ਕਈ ਵਾਰ ਪਤਾ ਨਹੀਂ ਹੁੰਦਾ। ਆਪਾਂ ਹੋਰ ਵੀ ਕਿਸਾਨ ਆਗੂ ਬੈਠੇ ਨੇ, ਉਹਨਾਂ ਤੋਂ ਪੁੱਛ ਲੈਂਦੇ ਆ। ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਜਿਹੜਾ ਹੁਣ ਕਿਸਾਨਾਂ ਨੂੰ ਮੁਆਵਜ਼ਾ ਸੀ ਆਪਾਂ ਵੀ ਉਹ ਮਿਲ ਗਿਆ ਜਾਂ ਨਹੀਂ ਮਿਲਿਆ, ਇਹੀ ਅਸੀਂ ਪੁੱਛਣਾ ਪਿੰਡਾਂ ਦੇ ਵਿੱਚ।
ਨਹੀਂ ਜੀ, ਰੋੜੀ ਕਪੂਰੇ 'ਚ ਕਿਸੇ ਨੂੰ ਨਹੀਂ ਮਿਲਿਆ।
ਕਿਸੇ ਨੂੰ ਨਹੀਂ ਮਿਲਿਆ?
ਨਹੀਂ, ਬਿਲਕੁਲ ਨਹੀਂ ਮਿਲਿਆ। ਇੱਥੇ ਬਕਾਇਦਾ ਤਹਿਸੀਲਦਾਰ ਸਾਹਿਬ ਆਪ ਦੂਜੀ ਵਾਰ ਚੈੱਕ ਕਰਕੇ ਗਏ ਵੀ ਕਿਸੇ ਦਾ ਕੋਈ ਨਜਾਇਜ਼ ਨਾ ਪਾਇਆ ਹੋਵੇ, ਜਾਲੀ ਨਾ ਪਾਇਆ ਹੋਵੇ, ਡੰਮੀ ਨਾ ਪਾਇਆ ਹੋਵੇ। ਦੂਸਰੀ ਵਾਰ, ਇੱਕ ਵਾਰੀ ਨਹੀਂ, ਦੂਸਰੀ ਵਾਰ। ਫਿਰ ਵੀ ਉਹਨਾਂ ਨੇ ਜਦੋਂ ਸਾਰੀ ਤਸੱਲੀ ਕੀਤੀ, ਖੜਾ ਪਾਣੀ ਵੇਖਿਆ, ਉਹ ਦੁਬਾਰਾ ਦੂਸਰੇ ਤੀਸਰੇ ਮੀਂਹ ਬਾਅਦ ਬੜੀ ਤਸੱਲੀ ਨਾਲ ਵੇਖ ਕੇ ਵੀ ਬਹੁਤ ਵਧੀਆ, ਮਤਲਬ ਇਹ ਨਹੀਂ ਗੱਲ ਕਹਿ ਸਕਦੇ ਸੀ ਵੀ ਪਟਵਾਰੀ ਸਾਹਿਬ ਨੇ ਕੋਈ ਗਲਤ ਪਾਇਆ। ਉਹਨਾਂ ਨੇ ਬੜੀ ਸ਼ਾਬਾਸ਼ ਦਿੱਤੀ। ਫਿਰ ਨਾਲ ਦੀ ਨਾਲ ਇਹ ਕਿਹਾ ਵੀ ਤੁਹਾਨੂੰ ਬਹੁਤ ਜਲਦੀ ਭੇਜ ਦਿਆਂਗੇ, ਪਰ ਕਿਸੇ ਇੱਕ ਵੀ ਬੰਦੇ ਨੂੰ 1 ਵੀ ਰੁਪਈਆ ਨਹੀਂ ਮਿਲਿਆ। ਅਜੇ ਵੀ ਮਤਲਬ ਕੁਝ ਖੇਤਾਂ ਵਿੱਚ ਜੇ ਨੇ 4x4 ਲੋਕਾਂ ਨੇ ਬਾਹਰੋਂ ਮੰਗਾ ਕੇ, ਜਿਹਨੂੰ ਆਪਾਂ ਕਹਿੰਦੇ ਅੱਧ ਪਚੱਧ ਦਾਣੇ ਇਕੱਠੇ ਕੀਤੇ ਨੇ। ਹਾਂਜੀ, ਇੱਥੇ ਬਸ ਐਵੇਂ ਅੱਧਾ ਕੁ ਕਿਲੋਮੀਟਰ ਇੱਕ ਖੇਤ ਆ, ਉਹਦੇ ਤਾਂ ਪਾਣੀ ਅਜੇ ਵੀ ਖੜਾ ਜੀ। ਹਾਂਜੀ, ਕਿਸੇ ਨੂੰ ਕੁਝ ਨਹੀਂ ਮਿਲਿਆ ਜੀ। ਹੁਣ ਅਸੀਂ ਅੱਗੇ ਕਹਿ ਨਹੀਂ ਸਕਦੇ ਵੀ ਕਿਵੇਂ ਰਾਜਨੀਤੀ ਦੇ ਤੌਰ ਤੇ ਕਰ ਰਿਹਾ ਜਾਂ ਨਹੀਂ ਕਰ ਰਹੇ। ਸਾਡੇ ਕੋਲ ਇੱਕ ਸੂਚਨਾ ਆਈ ਆ ਵੀ ਆ ਭਗਤੂਆਣੇ ਪਿੰਡ ਦੇ ਵਿੱਚ ਇਹਨਾਂ ਨੇ ਕਾਫੀ ਮੁਆਵਜ਼ਾ ਵੰਡਿਆ ਨਿੱਜੀ ਪਿੰਡ 'ਚ।
ਨਹੀਂ, ਇਹ ਜਿਹੜਾ ਤੁਸੀਂ ਭਗਤੂਣ ਦਾ, ਉਹ ਬਾਈ ਵੀ ਭਗਤੂਣ ਦਾ ਕਹਿੰਦੇ ਸੀ, ਤੁਹਾਡੇ ਕੋਲ ਟੇਵੇ ਹੋਈ ਆ ਤੇ ਪੱਕਾ ਹੀ ਕਹਿ ਸਕਦੇ ਹੋ?
ਉਹ ਉੱਥੇ ਕੁਛ ਇੱਕ ਦੋ ਲੋਕਾਂ ਨੇ ਕਿਹਾ ਵੀ ਸਾਨੂੰ ਤਾਂ ਮਿਲ ਗਿਆ, ਕਿਉਂਕਿ ਜਦੋਂ ਆਪਾਂ ਆਮ ਪਿੰਡਾਂ ਵਿੱਚ ਜਾਂਦੇ ਹਾਂ, ਸ਼ਹਿਰ ਵਿੱਚ ਜਾਂਦੇ ਹਾਂ, ਬੈਠਦੇ ਹਾਂ, ਉਹ ਕੋਈ ਗੱਲ ਤਾਂ ਕਰਦਾ ਹੀ ਹੈ। ਉਹ ਕਹਿੰਦੇ ਸਾਡੇ ਤਾਂ ਮਿਲ ਗਏ। ਤੇ ਇਸੇ ਤਰ੍ਹਾਂ ਰੋੜੀਪੁਰਾ ਵੀ ਲਗਭਗ 100% ਚ ਪਾਇਆ ਸੀ, ਸਾਡੇ 1 ਰੁਪਈਆ ਵੀ ਨਹੀਂ। ਨਹੀਂ ਜੀ, ਇੱਕ ਨੂੰ ਵੀ ਨਹੀਂ ਮਿਲਿਆ। ਹੋਰ ਦੱਸੋ।
ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜਾ ਮੁਆਵਜ਼ਾ ਸਾਨੂੰ ਅਜੇ ਤੱਕ ਸਰਕਾਰ ਤੋਂ ਜਿਹੜੀ ਉਮੀਦ ਸੀ ਉਹ ਨਹੀਂ ਦਿੱਤਾ ਜਾ ਰਿਹਾ ਤੇ ਨਾ ਹੀ ਦਿੱਤਾ ਗਿਆ ਅਜੇ ਤੱਕ। ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਦੇਖਦੇ ਰਹੋ, ਜੁੜੇ ਰਹੋ, ਧੰਨਵਾਦ।